ਹਾਂਜੀ ਭਰਾਵੋ, ਆਹ ਕਮਾਦ ਵਿਕਾਊ ਹੈ ਜੀ, ਦੋ ਕਨਾਲਾਂ ਕਮਾਦ ਆ ਇਹ, ਦੇਖ ਸਕਦੇ ਹੋ, ਪਚਾਸੀ ਬੀ ਹੈ ਜੀ ਇਹ। ਜੇ ਕਿਸੇ ਵੀਰ ਭਰਾ ਨੇ ਕਮਾਦ ਲੈਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ। ਪਿੰਡ ਮੱਲਣ ਕੋਠੇ ਅਮਨਗੜ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ। ਜੈਤੋ ਮੰਡੀ ਪੰਦਰਾਂ ਕਿਲੋਮੀਟਰ, ਗਿੱਦੜਬਾਹਾ ਸਤਾਰਾਂ ਕਿਲੋਮੀਟਰ, ਦੋਦਾ ਦਸ ਕਿਲੋਮੀਟਰ ਜੀ, ਕੋਟਕਪੂਰਾ ਸਤਾਈ ਕਿਲੋਮੀਟਰ, ਮੁਕਤਸਰ ਸਤਾਈ ਕਿਲੋਮੀਟਰ, ਬਠਿੰਡਾ ਤੀਹ ਕਿਲੋਮੀਟਰ। ਜੇ ਕਿਸੇ ਵੀਰ ਭਰਾ ਨੇ ਕਮਾਦ ਖਰੀਦਣਾ ਹੋਵੇ, ਗੰਨਾ ਲੈਣਾ ਹੋਵੇ ਜੇ ਕਿਸੇ ਰੇਹੜੀ ਵਾਲੇ ਵੀਰ ਨੇ, ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਹਜ਼ਾਰ ਰੁਪਈਏ ਕੁਆਂਟਲ, ਪਚਾਸੀ ਬੀ ਹੈ ਜੀ ਇਹ, ਬਹੁਤ ਵਧੀਆ ਕਮਾਦ ਆ। ਗੰਨਾ ਤੁਹਾਨੂੰ ਦਿਖਾ ਸਕਦੇ ਆ ਭਰਾਵੋ, ਫੁੱਲ ਤਿਆਰ ਆ ਹੁਣ। ਜੇ ਕਿਸੇ ਵੀਰ ਭਰਾ ਨੇ ਕਮਾਦ ਖਰੀਦਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਹਜ਼ਾਰ ਰੁਪਈਏ ਕੁਆਂਟਲ। ਬਾਕੀ ਤੁਸੀਂ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ ਜੀ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ। ਦੋ ਕਨਾਲਾਂ ਜੀ ਇਹ, ਬਹੁਤ ਹੀ ਵਧੀਆ, ਕੋਈ ਇਹਨੂੰ ਕੀੜੀ ਨਹੀਂ ਪਈ ਹੋਈ, ਬਹੁਤ ਵਧੀਆ ਕਮਾਦ ਆ। ਜੇ ਕਿਸੇ ਵੀਰ ਭਰਾ ਨੇ ਖਰੀਦਣਾ ਹੋਵੇ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ।